ਕੁਝ ਗੱਲਾਂ ਸਾਨੂੰ ਕਦੇ ਵੀ ਕਿਸੇ ਦੇ ਸਾਹਮਣੇ ਜ਼ਾਹਰ ਨਹੀਂ ਕਰਨੀਆਂ ਚਾਹੀਦੀਆਂ। ਕਿਹੜੀਆਂ ਗੱਲਾਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਵਾਂ। ਨੰਬਰ 1 ਆਉਂਦਾ ਹੈ, parivar de masle ਕਦੇ ਵੀ ਬਾਹਰ ਨਾ ਦੱਸੋ। ਨੰਬਰ 2, ਆਪਣੀ ਕਮਾਈ ਨੂੰ ਗੁਪਤ ਰੱਖੋ। ਨੰਬਰ 3, ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਕਿਸੇ ਨਾਲ ਵੀ ਸਾਂਝੀਆਂ ਨਾ ਕਰੋ। ਨੰਬਰ 4, ਕਮਜ਼ੋਰੀ ਨੂੰ ਲੁਕਾ ਕੇ ਰੱਖੋ। ਨੰਬਰ 5, ਦਾਨ ਪੁੰਨ ਬਾਰੇ ਕਿਸੇ ਨੂੰ ਨਾ ਦੱਸੋ। ਨੰਬਰ 6, ਹਾਰ ਅਤੇ ਅਪਮਾਨ ਇਹ ਕਿਸੇ ਦੇ ਸਾਹਮਣੇ ਵੀ ਨਾ ਦੱਸੋ। ਨੰਬਰ 7, ਆਪਣੀਆਂ ਭਾਵਨਾਵਾਂ ਤੇ ਕਾਬੂ ਪਾਓ। ਹੁਣ ਇਹਨਾਂ ਗੱਲਾਂ ਨੂੰ ਆਪਾਂ ਗਹਿਰਾਈ ਤੱਕ ਸਮਝਣ ਜਾ ਰਹੇ ਹਾਂ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਨੰਬਰ 1, parivar de masle ਕਦੇ ਵੀ ਬਾਹਰ ਨਾ ਦੱਸੋ। ਘਰ ਦੀ ਗੱਲ ਘਰ ਵਿੱਚ ਹੀ ਚੰਗੀ ਲੱਗਦੀ ਹੈ। ਜਿਸ ਤਰ੍ਹਾਂ ਤੁਸੀਂ ਆਪਣੀ ਟੁੱਟੀ ਕੁਰਸੀ ਮਹਿਮਾਨਾਂ ਨੂੰ ਨਹੀਂ ਦਿਖਾਉਂਦੇ, ਉਸੇ ਤਰ੍ਹਾਂ ਤੁਹਾਡੇ ਘਰ ਵਿੱਚ ਕੀ ਚੱਲ ਰਿਹਾ ਹੈ ਉਹ ਕਦੇ ਵੀ ਕਿਸੇ ਨਾਲ ਨਾ ਸਾਂਝਾ ਕਰੋ, ਕਿਉਂਕਿ ਲੋਕੀ ਸਲਾਹ ਨਹੀਂ ਦਿੰਦੇ, ਮਜ਼ਾਕ ਬਣਾਉਂਦੇ ਆ। ਜੇਕਰ ਤੁਹਾਡੇ ਮਾਂ-ਪਿਓ ਵਿੱਚ ਬਹਿਸ ਹੋਈ ਏ ਤਾਂ ਉਹ ਕੱਲ੍ਹ ਠੀਕ ਹੋ ਜਾਵੇਗੀ, ਹਫ਼ਤੇ ਤੱਕ ਠੀਕ ਹੋ ਜਾਵੇਗੀ, ਪਰ ਜੇਕਰ ਤੁਸੀਂ ਆਪਣੇ ਮਾਂ-ਬਾਪ ਦੀ ਜਾਂ ਘਰ ਦੀ ਕੋਈ ਵੀ ਘਰੇਲੂ ਗੱਲ ਕਿਸੇ ਨਾਲ ਸਾਂਝੀ ਕਰਦੇ ਹੋ ਤਾਂ ਉਹ ਕਦੇ ਨਹੀਂ ਭੁੱਲੇਗਾ, ਉਹ ਲੋੜ ਪੈਣ ਤੇ ਤੁਹਾਡਾ ਮਜ਼ਾਕ ਜ਼ਰੂਰ ਉਡਾਏਗਾ। ਨੰਬਰ 2, ਆਪਣੀ ਕਮਾਈ ਨੂੰ ਗੁਪਤ ਰੱਖੋ, ਕਿਉਂਕਿ ਜਿੰਨਾ ਤੁਸੀਂ ਆਪਣੀ ਕਮਾਈ ਨੂੰ ਗੁਪਤ ਰੱਖਦੇ ਹੋ, ਓਨੀ ਹੀ ਤੁਸੀਂ ਚੈਨ ਨਾਲ ਨੀਂਦ ਲੈਂਦੇ ਹੋ। ਲੋਕ ਤੁਹਾਡੀ ਇੱਜ਼ਤ ਨਹੀਂ ਕਰਦੇ, ਉਹ ਤੁਹਾਡੀ ਕਮਾਈ ਨੂੰ ਗਿਣਦੇ ਆ ਕਿ ਇਹ ਇੰਨਾ ਪੈਸਾ ਕਿੱਥੋਂ ਕਮਾ ਰਿਹਾ ਏ, ਇਹ ਇੰਨੀ ਸੌਖੀ ਨੀਂਦ ਕਿਉਂ ਸੌ ਰਿਹਾ ਏ। ਜੇ ਤੁਸੀਂ ਦੱਸ ਦਿਓਗੇ ਕਿ ਤੁਸੀਂ ਮਹੀਨੇ ਦੇ 50,000 ਰੁਪਇਆ ਕਮਾਉਂਦੇ ਹੋ, ਅਗਲੇ ਦਿਨ ਹੀ 5 ਲੋਕ ਸਲਾਹਕਾਰ ਬਣ ਕੇ ਖੜ੍ਹੇ ਹੋ ਜਾਣਗੇ ਤੇ ਤੁਹਾਨੂੰ ਸਲਾਹਾਂ ਦੇਣਗੇ, ਯਾਰ ਤੂੰ ਕਮਾਈ ਆਪਣੀ ਨੂੰ ਸਹੀ ਢੰਗ ਨਾਲ ਵਰਤ, ਤੈਨੂੰ ਰੱਬ ਨੇ ਪੈਸਾ ਦਿੱਤਾ ਏ ਪਰ ਅਕਲ ਨਹੀਂ ਦਿੱਤੀ। ਨੰਬਰ 3, ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਕਦੇ ਵੀ ਕਿਸੇ ਨਾਲ ਸਾਂਝੀਆਂ ਨਾ ਕਰੋ। ਤੁਸੀਂ ਫਿਊਚਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨ ਜਾ ਰਹੇ ਹੋ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ, ਉਹ ਕਿਸੇ ਨਾਲ ਵੀ ਸਾਂਝਾ ਨਾ ਕਰੋ, ਕਿਉਂਕਿ ਜਦੋਂ ਤੁਸੀਂ ਆਪਣੀ ਪਲਾਨ ਕਿਸੇ ਨਾਲ ਸਾਂਝਾ ਕਰਦੇ ਹੋ ਤਾਂ ਉਹ ਕਮਜ਼ੋਰ ਹੋ ਜਾਂਦਾ ਹੈ, ਕਿਉਂਕਿ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਤੁਸੀਂ ਕਿਸੇ ਤੋਂ ਅੱਗੇ ਵਧ ਜਾਓ ਜਾਂ ਕਾਮਯਾਬ ਹੋ ਜਾਓ।
ਜੇ ਤੁਸੀਂ ਕਹਿੰਦੇ ਹੋ ਕਿ ਮੈਂ ਬਿਜ਼ਨਸ ਸਟਾਰਟ ਕਰਨ ਲੱਗਾ ਹਾਂ, ਤਾਂ ਲੋਕ ਤੁਹਾਡਾ ਮਜ਼ਾਕ ਉਡਾਉਣਗੇ। ਲੋਕ ਕਹਿਣਗੇ ਕਿ ਇਸ ਤਰ੍ਹਾਂ ਦੇ ਬਿਜ਼ਨਸ ਤਾਂ ਬਾਜ਼ਾਰ ਦੇ ਵਿੱਚ ਹਜ਼ਾਰਾਂ ਚੱਲ ਰਹੇ ਨੇ। ਲੋਕ ਤੁਹਾਡੀ ਬਿਜ਼ਨਸ ਦਾ ਮਜ਼ਾਕ ਉਡਾਉਣਗੇ ਤੇ ਤੁਹਾਡਾ ਬਿਜ਼ਨਸ ਕਰਨ ਨੂੰ ਕਦੇ ਵੀ ਦਿਲ ਨਹੀਂ ਕਰੇਗਾ। ਨੰਬਰ 4, ਕਮਜ਼ੋਰੀ ਨੂੰ ਲੁਕਾ ਕੇ ਰੱਖੋ। ਤੁਹਾਡੀ ਕਮਜ਼ੋਰੀ ਕਿਸੇ ਦੀ ਤਾਕਤ ਬਣ ਜਾਂਦੀ ਏ। ਦੁਨੀਆ ਜਿਹੜੀ ਆ ਉਹ ਮਿਹਰਬਾਨ ਨਹੀਂ ਹੈਗੀ। ਕਮਜ਼ੋਰੀ ਦੱਸੀ ਤਾਂ ਲੋਕੀ ਉਸ ਦਾ ਉਲਟਾ ਫਾਇਦਾ ਚੁੱਕਣ ਲੱਗ ਪੈਂਦੇ ਆ। ਇਸ ਕਰਕੇ ਆਪਣੀ ਕਮਜ਼ੋਰੀ ਨੂੰ ਛੁਪਾ ਕੇ ਰੱਖੋ। ਜੇ ਤੁਸੀਂ ਦੱਸ ਦਿਓਗੇ ਕਿ ਤੁਸੀਂ ਨਾ ਨਹੀਂ ਕਿਸੇ ਨੂੰ ਕਰ ਸਕਦੇ, ਤਾਂ ਸਾਰੀ ਦੁਨੀਆ ਤੁਹਾਨੂੰ ਆਪਣਾ ਕੰਮ ਦੱਸਣਾ ਸ਼ੁਰੂ ਕਰ ਲੂਗੀ ਤਾਂ ਤੁਹਾਡੇ ਦਿਮਾਗ ਦੇ ਉੱਤੇ ਪੂਰੇ ਕੰਮ ਦਾ ਬੋਝ ਪੈ ਜਾਊਗਾ। ਇਸ ਕਰਕੇ ਤੁਹਾਡੇ ਅੰਦਰ ਕਿਸੇ ਕਿਸਮ ਦੀ ਵੀ ਕਮਜ਼ੋਰੀ ਹੈਗੀ ਆ, ਉਹ ਕਿਸੇ ਦੇ ਸਾਹਮਣੇ ਜ਼ਾਹਿਰ ਕਦੇ ਵੀ ਨਾ ਕਰੋ। ਨੰਬਰ 5, ਦਾਨ ਪੁੰਨ ਬਾਰੇ ਕਦੇ ਵੀ ਨਾ ਦੱਸੋ, ਕਿਉਂਕਿ ਤੁਸੀਂ ਦਾਨ ਪੁੰਨ ਆਪਣੇ ਮਨ ਦੀ ਸ਼ਾਂਤੀ ਵਾਸਤੇ ਕਰਦੇ ਹੋ, ਕਿਸੇ ਨੂੰ ਦਿਖਾਉਣ ਵਾਸਤੇ ਨਹੀਂ। ਜੇਕਰ ਤੁਸੀਂ ਕਿਸੇ ਗਰੀਬ ਬੱਚੇ ਦੀ ਫੀਸ ਭਰ ਰਹੇ ਹੋ, ਤਾਂ ਕਦੇ ਵੀ ਕਿਸੇ ਦੇ ਸਾਹਮਣੇ ਉਸ ਬੱਚੇ ਦਾ ਨਾਮ ਲੈ ਕੇ ਜਤਾਓ ਨਾ। ਇਸ ਤਰ੍ਹਾਂ ਕਰਨ ਨਾਲ ਤੁਸੀਂ 1 ਮਿੰਟ ਦੀ ਖੁਸ਼ੀ ਲੈ ਸਕਦੇ ਹੋ, ਪਰ ਜੋ ਤੁਹਾਨੂੰ ਮਨ ਦੀ ਸ਼ਾਂਤੀ ਮਿਲੀ ਹੈ ਉਸ ਨੂੰ ਤੁਸੀਂ ਗਵਾ ਲੈਂਦੇ ਹੋ। ਨੰਬਰ 6, ਹਾਰ ਅਤੇ ਅਪਮਾਨ ਨੂੰ ਸੰਭਾਲ ਕੇ ਰੱਖੋ। ਹਾਰ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ। ਹਾਰ ਸਾਨੂੰ ਹਰਾਉਂਦੀ ਨਹੀਂ, ਸਗੋਂ ਸਿਖਾਉਂਦੀ ਏ। ਇਸ ਕਰਕੇ ਹਾਰ ਤੋਂ ਡਰੋ ਨਾ, ਹਾਰ ਤੋਂ ਸਿੱਖੋ ਤੇ ਸਿੱਖ ਕੇ ਉਹਨਾਂ ਗਲਤੀਆਂ ਨੂੰ ਦੁਬਾਰਾ ਕਦੇ ਵੀ ਨਾ ਦੁਹਰਾਓ। ਜੇ ਕੋਈ ਲੋਕ ਤੁਹਾਨੂੰ ਬੇਇੱਜ਼ਤ ਕਰ ਰਹੇ ਆ, ਉਸ ਦਾ ਜਵਾਬ ਉਸ ਨੂੰ ਚੁੱਪ ਰਹਿ ਕੇ, ਸ਼ਾਂਤੀ ਨਾਲ ਰਹਿ ਕੇ, ਆਪਣੇ ਕੰਮ ਨਾਲ ਜਵਾਬ ਦਿਓ, ਕਿਉਂਕਿ ਜਦੋਂ ਤੁਸੀਂ ਉਸ ਨੂੰ ਉਸੇ ਵਰਗਾ ਬਣ ਕੇ ਜਵਾਬ ਦਿੰਦੇ ਹੋ ਤਾਂ ਤੁਹਾਡੇ ਤੇ ਉਹਦੇ ਵਿੱਚ ਕੋਈ ਵੀ ਫਰਕ ਨਹੀਂ ਰਹਿ ਜਾਂਦਾ। ਕਿਸੇ ਨੂੰ ਜਵਾਬ ਦੇਣਾ ਹੈ ਤਾਂ ਉਸ ਨੂੰ ਆਪਣੀ ਕਾਮਯਾਬੀ ਨਾਲ ਦਿਓ। ਨੰਬਰ 7, ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖੋ। ਜਿਸ ਨੇ ਆਪਣੇ ਆਪ ਨੂੰ ਜਿੱਤ ਲਿਆ, ਉਸ ਵਾਸਤੇ ਦੁਨੀਆ ਜਿੱਤਣੀ ਕੋਈ ਬਹੁਤੀ ਔਖੀ ਨਹੀਂ ਹੁੰਦੀ।
ਗੁੱਸਾ, ਦੁੱਖ, ਖੁਸ਼ੀ ਇਹ ਤਿੰਨ ਵੇਲੇ ਬਦਲਦੇ ਰਹਿੰਦੇ ਆ। ਹਮੇਸ਼ਾ ਖੁਸ਼ੀ ਹੋਵੇ, ਗੁੱਸਾ ਹੋਵੇ, ਦੁੱਖ ਹੋਵੇ, ਹਮੇਸ਼ਾ ਸਹੀ ਢੰਗ ਨਾਲ ਹੀ ਫੈਸਲਾ ਕਰੋ, ਜੋ ਫੈਸਲਾ ਤੁਹਾਨੂੰ ਤੇ ਤੁਹਾਡੇ ਪਰਿਵਾਰ ਵਾਸਤੇ ਬਿਲਕੁਲ ਹੀ ਸਹੀ ਹੋਵੇ। ਗੁੱਸੇ ਵਿੱਚ ਕਹੀ ਹੋਈ ਗੱਲ ਤੀਰ ਵਾਂਗੂ ਕਦੇ ਵੀ ਵਾਪਸ ਨਹੀਂ ਆਉਂਦੀ। ਆਖਿਰ ਦੇ ਵਿੱਚ ਜ਼ਿੰਦਗੀ ਵਿੱਚ ਸਭ ਕੁਝ ਸ਼ੇਅਰ ਕੀਤਾ ਜਾਂਦਾ ਹੈ। ਜੋ ਗੱਲ ਚੁੱਪ ਵਿੱਚ ਸਮਾਈ ਹੋਵੇ, ਉਹ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ। ਹਮੇਸ਼ਾ ਜ਼ਰੂਰਤ ਜਿੰਨਾ ਹੀ ਬੋਲੋ, ਜ਼ਰੂਰਤ ਜਿੰਨਾ ਹੀ ਕੰਮ ਕਰੋ, ਕਿਉਂਕਿ ਜਦੋਂ ਤੁਸੀਂ ਕਿਸੇ ਦੇ ਸਾਹਮਣੇ ਲੋੜ ਤੋਂ ਜ਼ਿਆਦਾ ਆਪਣੇ ਆਪ ਨੂੰ ਪ੍ਰਦਰਸ਼ਿਤ ਕਰਦੇ ਹੋ, ਤਾਂ ਤੁਸੀਂ ਆਪਣੀ ਇੱਜ਼ਤ, ਮਾਨ ਸਨਮਾਨ ਤੇ ਸਭ ਕੁਝ ਗਵਾ ਲੈਂਦੇ ਹੋ।